ਸਿਹਤ ਦਾਅਵਿਆਂ ਦੇ ਆਦਾਨ ਪ੍ਰਦਾਨ H C X ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ ਇਹ ਸਮਝਣ ਦੇ ਯੋਗ ਹੋਵੋਗੇ ਕਿ health claims exchange H C X platform ਰਾਹੀਂ ਡਾਕਟਰੀ ਦਾਅਵਿਆਂ ਦੀ ਪ੍ਰਕਿਰਿਆ ਕਿਵੇਂ ਕੀਤੀ ਜਾਵੇਗੀ। ਸਮਝੋ ਕਿ ਹਸਪਤਾਲ ਅਤੇ ਬੀਮਾ ਕੰਪਨੀਆਂ H C X platform ਦੀ ਵਰਤੋਂ ਕਿਵੇਂ ਕਰਨਗੀਆਂ। N N H A digitalisation, ਮਿਆਰੀਕਰਨ ਅਤੇ ਆਟੋਮੇਸ਼ਨ ਦੁਆਰਾ ਭਾਰਤ ਵਿੱਚ ਸਿਹਤ ਬੀਮਾ ਦਾਅਵੇ ਦੇ ਨਿਪਟਾਰੇ ਨੂੰ ਬਦਲਣ ਲਈ H C X ਸ਼ੁਰੂ ਕਰਨ ਦੀ ਯੋਜਨਾ ਬਣਾ ਰਿਹਾ ਹੈ। H C X ਪੂਰੀ ਤਰ੍ਹਾਂ A B D M ਨਾਲ ਏਕੀਕ੍ਰਿਤ ਹੈ। ਆਓ ਅੱਜ ਦਾਅਵਿਆਂ ਦੀ ਪ੍ਰਕਿਰਿਆ ਅਤੇ ਇਸ ਦੀਆਂ ਚੁਣੌਤੀਆਂ ਨੂੰ ਵੇਖੀਏ। ਸਪੀਕਰ ਸਿਫਰ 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 ਸਤਵੰਜਾ ਸਿਫਰ ਇੱਕ ਇੱਕ ਰਾਹੁਲ ਦੇ ਪਿਤਾ ਨੂੰ ਬਾਈਪਾਸ ਸਰਜਰੀ ਕਰਵਾਉਣੀ ਪਈ, ਜੋ ਕਿ ਬਹੁਤ ਮਹਿੰਗੀ ਪ੍ਰਕਿਰਿਆ ਸੀ। ਖੁਸ਼ਕਿਸਮਤੀ ਨਾਲ ਰਾਹੁਲ ਕੋਲ ਇੱਕ ਮੈਡੀਕਲ ਬੀਮਾ ਸੀ। ਉਸਨੇ ਹਸਪਤਾਲ ਵਿਖੇ T P A ਨੂੰ ਦਸਤਾਵੇਜ਼ਾਂ ਦਾ ਇੱਕ ਸੈੱਟ ਸੌਂਪਿਆ। T P A ਨੇ ਸਾਰੇ ਦਸਤਾਵੇਜ਼ਾਂ ਨੂੰ ਸਕੈਨ ਕੀਤਾ ਅਤੇ ਬੀਮਾ ਕੰਪਨੀ ਨੂੰ ਭੇਜ ਦਿੱਤਾ। ਬੀਮਾ ਕੰਪਨੀ ਨੇ ਵਾਧੂ ਦਸਤਾਵੇਜ਼ਾਂ ਦੀ ਸੂਚੀ ਮੰਗੀ। ਕੁਝ ਵਾਧੂ ਦਸਤਾਵੇਜ਼ਾਂ ਦਾ ਪਤਾ ਲਗਾਉਣਾ ਮੁਸ਼ਕਲ ਸੀ। ਇੱਕ ਵਾਰ ਲੱਭਣ ਤੋਂ ਬਾਅਦ ਉਹਨਾਂ ਦੀ ਫੋਟੋਕਾਪੀ, ਸਕੈਨ ਅਤੇ ਜਮ੍ਹਾਂ ਕਰਵਾਉਣੀ ਪੈਂਦੀ ਸੀ। ਇਸ ਸਭ ਵਿੱਚ ਬਹੁਤ ਸਮਾਂ ਲੱਗਿਆ ਤੇ ਰਾਹੁਲ ਦੇ ਪਿਤਾ ਨੂੰ ਛੁੱਟੀ ਦੇਣ ਵਿੱਚ ਦੇਰੀ ਹੋਈ। ਸਪੀਕਰ ਸਿਫਰ ਸਿਫਰ ਇੱਕ ਚੌਂਤੀ ਸਿਫਰ ਇੱਕ ਅਠੱਤੀ ਡਿਸਚਾਰਜ ਹੋਣ ਤੋਂ ਬਾਅਦ ਰਾਹੁਲ ਨੂੰ ਪਤਾ ਨਹੀਂ ਸੀ ਕਿ ਉਸ ਦੀ ਦਾਅਵੇ ਦੀ ਸਥਿਤੀ ਕੀ ਹੈ। ਸਾਰੇ ਦਾਅਵਿਆਂ ਦੀ ਪ੍ਰਕਿਰਿਆ ਅਰਾਜਕ, ਹੌਲੀ, ਅਯੋਗ ਅਤੇ ਹੱਥੀਂ ਸੀ। ਇਸੇ ਤਰ੍ਹਾਂ ਹਸਪਤਾਲ ਲਈ ਭੁਗਤਾਨ ਦਾ ਪਤਾ ਲਗਾਉਣਾ ਅਤੇ ਮੇਲ ਮਿਲਾਪ ਕਰਨਾ ਇੱਕ ਵੱਡੀ ਚੁਣੌਤੀ ਸੀ। ਆਓ ਹੁਣ ਵੇਖੀਏ ਕਿ A B D M ਅਤੇ H C X Rahul ਦੀ ਕਿਵੇਂ ਮਦਦ ਕਰਨਗੇ। ਰਾਹੁਲ ਇਹ ਯਕੀਨੀ ਬਣਾ ਸਕਦਾ ਹੈ ਕਿ ਹਸਪਤਾਲ ਦੇ ਦਸਤਾਵੇਜ਼ਾਂ ਸਮੇਤ ਉਸਦੇ ਪਿਤਾ ਦੇ ਸਿਹਤ ਰਿਕਾਰਡ A B D M ਸਮਰੱਥ P H R app ਵਿੱਚ ਸਟੋਰ ਕੀਤੇ ਜਾਣ। ਇਹ ਰਿਕਾਰਡ H C X ਦੀ ਵਰਤੋਂ ਕਰਕੇ ਬੀਮਾ ਕੰਪਨੀ ਨਾਲ ਇਲੈਕਟ੍ਰਾਨਿਕ ਤੌਰ 'ਤੇ ਸਾਂਝੇ ਕੀਤੇ ਜਾਣਗੇ। ਸਪੀਕਰ ਸਿਫਰ ਸਿਫਰ ਦੋ ਗਿਆਰਾਂ ਸਿਫਰ ਦੋ ਅਠਾਰਾਂ ਵੈਧ ਦਾਅਵਿਆਂ ਦਾ ਭੁਗਤਾਨ ਬੀਮਾ ਕੰਪਨੀ ਦੁਆਰਾ ਸਿੱਧਾ ਹਸਪਤਾਲ ਦੇ ਖਾਤੇ ਵਿੱਚ ਕੀਤਾ ਜਾਵੇਗਾ ਜਿੱਥੇ ਰਾਹੁਲ ਦੇ ਪਿਤਾ ਦਾ ਇਲਾਜ ਕੀਤਾ ਗਿਆ ਸੀ। ਇਹ ਸਾਰੀ ਪ੍ਰਕਿਰਿਆ ਨੂੰ ਨਿਰਵਿਘਨ, ਕਾਗਜ਼ ਰਹਿਤ ਅਤੇ ਟਰੈਕ ਕਰਨਾ ਆਸਾਨ ਬਣਾ ਦੇਵੇਗਾ। H C X ਹਰ ਕਿਸੇ ਦੀ ਜ਼ਿੰਦਗੀ ਨੂੰ ਆਸਾਨ ਬਣਾ ਦੇਵੇਗਾ। ਇਸ ਮਾਡਿਊਲ ਵਿੱਚ ਅਸੀਂ H C X platform ਰਾਹੀਂ ਡਾਕਟਰੀ ਦਾਅਵੇ ਦੀ ਪ੍ਰਕਿਰਿਆ ਬਾਰੇ ਜਾਣਿਆ ਅਤੇ ਇਹ ਕਿਵੇਂ ਮਰੀਜ਼ਾਂ, ਹਸਪਤਾਲਾਂ ਅਤੇ ਬੀਮਾ ਕੰਪਨੀਆਂ ਨੂੰ ਲਾਭ ਪਹੁੰਚਾਏਗਾ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਸਾਨੂੰ ਫਾਲੋ ਕਰੋ।